9 ਦਿਨ ਤੋਂ ਮੋਰਚਾ ਲਗਾ ਰੱਖਿਆ, ਕਿਵੇਂ, ਕਿਹੜੀਆਂ ਕਿਹੜੀਆਂ ਮੰਗਾਂ ਨੇ?
ਹੁਣ ਤੁਰੰਤ ਉਹ ਜਦੋਂ ਵੀ ਆ ਗਈ, ਕੋਈ ਉਹ ਫੈਸਲਾ ਲੈ ਕੇ ਆਉਂਦੀ ਹੈ ਕਿ ਸਰਕਾਰ ਕੋਈ ਸਾਡੀ ਮੰਗ ਮੰਨਦੀ ਹੈ ਜਾਂ ਨਹੀਂ ਮੰਨਦੀ, ਜਾਂ ਇੱਥੋਂ ਦੇ ਪ੍ਰਸ਼ਾਸਨ ਤੇ ਕੋਈ ਮਾੜਾ ਮੋਟਾ ਫਰਕ ਪਿਆ ਜਾਂ ਨਹੀਂ ਪਿਆ, ਉਦੋਂ ਬਾਅਦ ਅਸੀਂ ਮਤਲਬ ਉਹਨਾਂ ਦੇ ਆਉਣ ਤੋਂ ਬਾਅਦ, ਆਗੂਆਂ ਦੇ ਆਉਣ ਤੋਂ ਬਾਅਦ ਅਸੀਂ ਜੋ ਵੀ ਸਾਡਾ ਅਗਲਾ ਜਿਹੜਾ ਐਕਸ਼ਨ ਹੋਊਗਾ, ਹੋ ਸਕਦਾ ਅਸੀਂ ਰੋਡ ਵੀ ਜਾਮ ਕਰੀਏ, ਕੋਈ ਹੋਰ ਵੱਡਾ ਐਕਸ਼ਨ ਕਰੀਏ, ਇਹ ਉਹਨਾਂ ਦੇ ਆਉਣ ਤੋਂ ਬਾਅਦ ਅਸੀਂ ਮਤਲਬ ਜਿਹੜਾ ਹੈਗਾ ਉਹ ਫੈਸਲਾ ਲਵਾਂਗੇ।
ਜੀ ਦੋਸਤੋ, ਤੁਸੀਂ ਜੁੜੇ ਹੋ Nirpakh Today Punjab ਦੇ ਨਾਲ ਤੇ ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ। ਇਸ ਟਾਈਮ ਅਸੀਂ ਬਠਿੰਡਾ ਡੀਸੀ ਦਫ਼ਤਰ ਦੇ ਅੱਗੇ ਮੌਜੂਦ ਹਾਂ, ਜਿੱਥੇ ਮਜ਼ਦੂਰਾਂ ਦੀਆਂ ਸਾਂਝੀਆਂ ਜਥੇਬੰਦੀਆਂ ਵੱਲੋਂ ਇੱਕ ਮੋਰਚਾ ਲਗਾਇਆ ਗਿਆ ਆਪਣੀਆਂ ਮੰਗਾਂ ਨੂੰ ਲੈ ਕੇ। 9 ਦਿਨ ਹੋ ਗਏ ਇਸ ਮੋਰਚਾ ਲੱਗੇ ਨੂੰ, ਪਰ ਸਰਕਾਰ ਨੇ ਇਸ ਮੋਰਚੇ ਨੂੰ ਅਣਦੇਖਿਆ ਕੀਤਾ ਹੋਇਆ ਔਰ ਦੂਜੇ ਪਾਸੇ ਸਰਕਾਰ ਆ ਜਿਹੜੀ ਸੱਤਾ ਦੇ ਵਿੱਚ ਆ, ਉਹ 350 ਸਾਲਾ ਸ਼ਹੀਦੀ ਦਿਵਸ ਗੁਰੂ ਤੇਗ ਬਹਾਦਰ ਦਾ ਮਨਾ ਰਹੀ ਹੈ। ਤਾਂ ਇਸ ਵਿਸ਼ੇ ਤੇ ਗੱਲਬਾਤ ਕਰਾਂਗੇ ਆਪਾਂ। ਮਜ਼ਦੂਰਾਂ ਵੱਲੋਂ ਜਿਹੜਾ ਮੋਰਚਾ ਰੱਖਿਆ ਗਿਆ, ਸਰਕਾਰ ਇਹਨਾਂ ਮਜ਼ਦੂਰਾਂ ਵੱਲ ਕਿਵੇਂ ਦੇਖਦੀ ਆ ਜਾਂ ਇਹਨਾਂ ਦੀਆਂ ਮੰਗਾਂ ਉੱਪਰ ਕਿੰਨੀ ਗੌਰ ਕੀਤੀ ਆ? 9 ਦਿਨ ਤੋਂ ਮੋਰਚਾ ਲੱਗਾ ਹੋਇਆ, ਗੱਲਬਾਤ ਕਰਦੇ ਆ, ਆਗੂ ਮੌਜੂਦ ਨੇ। ਸਭ ਤੋਂ ਪਹਿਲਾਂ ਸਵਾਗਤ ਕਰਦੇ ਆ ਪ੍ਰਧਾਨ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕਿਵੇਂ, ਠੀਕ ਹੋ ਜੀ?
ਬਹੁਤ ਵਧੀਆ ਜੀ।
ਜੀ, 9 ਦਿਨ ਤੋਂ ਮੋਰਚਾ ਲਗਾ ਰੱਖਿਆ, ਕਿਵੇਂ, ਕਿਹੜੀਆਂ ਕਿਹੜੀਆਂ ਮੰਗਾਂ ਨੇ?
ਮੇਰਾ ਨਾਮ ਹੈਗਾ ਜੀ ਲਾਭ ਸਿੰਘ ਅਕਲੀਆ। ਮੈਂ ਮਜ਼ਦੂਰ ਅਧਿਕਾਰ ਅੰਦੋਲਨ ਪੰਜਾਬ ਜਥੇਬੰਦੀ ਦਾ ਸੂਬਾ ਸਕੱਤਰ ਹਾਂ। ਸਾਡਾ ਇੱਥੇ ਬਠਿੰਡੇ ਦੀਆਂ ਜਿਹੜੀਆਂ ਪੰਜ ਮਜ਼ਦੂਰ ਜਥੇਬੰਦੀਆਂ ਨੇ ਅਲੱਗ-ਅਲੱਗ, ਉਹਨਾਂ ਵੱਲੋਂ ਇੱਕ ਸਾਂਝਾ ਮੋਰਚਾ ਬਣਿਆ ਪਿਆ। ਪਿਛਲੇ 9 ਦਿਨਾਂ ਤੋਂ ਲਗਾਤਾਰ ਸਾਡਾ ਇੱਥੇ ਡੀਸੀ ਦਫ਼ਤਰ ਦੇ ਬਾਹਰ ਦੇ ਵਿੱਚ ਧਰਨਾ ਚੱਲ ਰਿਹਾ ਹੈਗਾ। ਸਾਡੀਆਂ ਪ੍ਰਮੁੱਖ ਮੰਗਾਂ ਇਹ ਹੈ ਕਿ ਇੱਕ ਤਾਂ ਜਿਹੜਾ ਪੰਜਾਬ ਸਰਕਾਰ ਨੇ ਪਿਛਲੇ 7 ਮਹੀਨਿਆਂ ਤੋਂ ਜਿਹੜੇ ਮਨਰੇਗਾ ਦੇ ਜੋ ਗਰੀਬਾਂ ਨੂੰ ਕੰਮ ਮਿਲਦਾ ਸੀ, ਉਹ ਸਾਰੇ ਬੰਦ ਕੀਤੇ ਹੋਏ ਨੇ। ਉਹਨਾਂ ਨੂੰ ਕੋਈ ਕੰਮ ਨਹੀਂ ਮਿਲ ਰਿਹਾ, ਕੋਈ ਗਰੀਬਾਂ ਨੂੰ ਕੋਈ ਕਿਸੇ ਪਾਸੋਂ ਪੈਸਾ ਨਹੀਂ ਆ ਰਿਹਾ। ਉਹਨਾਂ ਦੀ ਮਤਲਬ ਬਹੁਤ ਜ਼ਿਆਦਾ ਉਹਨਾਂ ਦੀ ਮੁਸੀਬਤ ਵਧੀ ਹੋਈ ਹੈ। ਗਰੀਬ ਲੋਕਾਂ ਦੇ ਚੁੱਲ੍ਹੇ ਆ ਜਿਹੜੇ ਉਹ ਠੰਡੇ ਜਿਹੜੇ ਆ ਲਗਾਤਾਰ ਹੋ ਰਹੇ ਆ। ਇਸੇ ਤਰ੍ਹਾਂ ਹੀ ਜਿਹੜਾ ਪਿਛਲੇ ਮਹੀਨਿਆਂ ਦੇ ਵਿੱਚ ਪੰਜਾਬ ਦੇ ਵਿੱਚ ਜਾਂ ਸਾਡੇ ਜ਼ਿਲ੍ਹਿਆਂ ਦੇ ਵਿੱਚ ਜਿਹੜੇ ਜ਼ਿਆਦਾ ਬਾਰਿਸ਼ਾਂ ਪਈਆਂ ਨੇ, ਹੜ੍ਹ ਆਏ ਨੇ, ਅਜੇ ਤੱਕ ਵੀ ਪੰਜਾਬ ਸਰਕਾਰ ਨੇ ਉਹ ਜਿਨ੍ਹਾਂ ਲੋਕਾਂ ਦੇ ਘਰ ਡਿੱਗ ਪਏ, ਕੰਧਾਂ ਪਾਟ ਗਈਆਂ, ਕੋਈ ਵੀ ਜਾਨੀ ਮਾਲੀ ਨੁਕਸਾਨ ਹੋਇਆਗਾ, ਉਹਦਾ ਕੋਈ ਅਜੇ ਉਹਦੇ ਵੱਲ ਮਤਲਬ ਮਜ਼ਦੂਰਾਂ ਵੱਲ ਕੋਈ ਧਿਆਨ ਨਹੀਂ ਦਿੱਤਾ ਗਿਆ। ਇਹ ਵੀ ਸਾਡੀ ਮੰਗ ਆ ਕਿ ਸਰਕਾਰ ਜਿਨ੍ਹਾਂ ਦਾ ਵੀ ਨੁਕਸਾਨ ਹੋਇਆ ਉਹਨਾਂ ਨੂੰ ਬਣਦਾ ਜਿਹੜਾ ਮੁਆਵਜ਼ਾ ਗਾ ਉਹ ਦਿੱਤਾ ਜਾਵੇ। ਇਹ ਤੋਂ ਬਿਨਾਂ ਮਤਲਬ ਹੋਰ ਸਾਡੀਆਂ ਕਾਫੀ ਸਾਰੀਆਂ ਮੰਗਾਂ ਨੇ। ਇੱਕ ਅੱਜ ਦਾ ਜਿਹੜਾ ਇਹ 26 ਤਰੀਕ ਦਾ ਇੱਕ ਵਿਸ਼ੇਸ਼ ਦਿਨ ਹੈ। ਅੱਜ ਪੂਰੇ ਭਾਰਤ ਦੇ ਵਿੱਚ ਸਾਰੀਆਂ ਮਜ਼ਦੂਰ ਜਥੇਬੰਦੀਆਂ ਵੱਲੋਂ, ਸਾਰੀਆਂ ਲਗਭਗ ਟ੍ਰੇਡ ਯੂਨੀਅਨਾਂ ਵੱਲੋਂ ਇਹ ਅੱਜ ਸੱਦਾ ਦਿੱਤਾ ਗਿਆ ਪੂਰੇ ਭਾਰਤ ਦੇ ਵਿੱਚ ਬੰਦ ਦਾ। ਅਸੀਂ ਉਹਦੇ ਵਿੱਚ ਵੀ ਸ਼ਾਮਲ ਹਾਂ। ਅਸੀਂ ਉਹਦੇ ਆਧਾਰ ਤੇ ਉਹ ਕੀ ਹੈ ਕਿ ਅੱਜ ਤੋਂ 5 ਵਰ੍ਹੇ ਪਹਿਲਾਂ ਮੋਦੀ ਸਰਕਾਰ ਨੇ ਜਿਹੜੇ ਮਜ਼ਦੂਰਾਂ ਦੇ ਹੱਕ 'ਚ ਪਿਛਲੇ 90 ਸਾਲਾਂ ਤੋਂ 44 ਕਿਰਤ ਕਾਨੂੰਨ ਬਣੇ ਸੀਗੇ, ਉਹ ਸਾਰੇ ਖਤਮ ਕਰਤੇ। ਉਹਨਾਂ ਦੀ ਥਾਂ ਤੇ 4 ਲੇਬਰ ਕੋਡ ਬਣਾਤਾ। ਲੇਬਰ ਕੋਡ ਦਾ ਮਤਲਬ ਇਹ ਆ ਵੀ ਉਹ ਸਾਰੇ ਮਜ਼ਦੂਰ ਜਮਾਤ ਦੇ ਖਿਲਾਫ ਜਾ ਰਹੇ ਨੇ।
ਤੇ ਸਾਰੇ ਉਹ ਪੂੰਜੀਪਤੀਆਂ ਤੇ ਜਿਹੜੇ ਇੱਥੋਂ ਦੇ ਭਾਰਤ ਦੇ ਵੱਡੇ ਕਾਰਪੋਰੇਟ ਘਰਾਣੇ ਨੇ, ਉਹਨਾਂ ਦੇ ਉਹ ਕੋਡ ਹੱਕ ਜਾਂਦੇ ਨੇ। ਜਿਵੇਂ ਕੀ ਆ ਕਿ ਪਿਛਲੇ ਸਾਡੇ ਘੱਟੋ ਘੱਟ 100 ਸਾਲ ਤੋਂ ਭਾਰਤ ਦੇ ਵਿੱਚ 8 ਘੰਟੇ ਦਿਹਾੜੀ ਦਾ ਨਿਯਮ ਚੱਲਦਾ ਸੀਗਾ, ਉਹ ਖਤਮ ਕਰਤਾ। ਉਹਦੀ ਥਾਂ ਤੇ ਸਰਕਾਰ ਕਹਿ ਰਹੀ ਆ ਕਿ ਹੁਣ ਤੁਸੀਂ 12 ਘੰਟੇ, 14 ਘੰਟੇ, 16 ਘੰਟੇ ਤੁਹਾਨੂੰ ਕੰਮ ਕਰਨਾ ਪਿਆ ਕਰੂਗਾ। ਇਸ ਕਰਕੇ ਮੋਦੀ ਸਰਕਾਰ ਨੇ ਸਾਰੇ ਭਾਰਤ ਦੇ ਵਿੱਚ 21 ਨਵੰਬਰ ਤੋਂ ਲੈ ਕੇ ਐਲਾਨ ਕਰਤਾ ਬਕਾਇਦਾ ਕਿ 21 ਨਵੰਬਰ ਤੋਂ ਜਿਹੜੇ ਆ ਉਹ ਚਾਰੇ ਲੇਬਰ ਕੋਡ ਜਿਹੜੇ ਆ ਉਹ ਲਾਗੂ ਕੀਤੇ ਗਏ ਨੇਗੇ। ਅਸੀਂ ਮਜ਼ਦੂਰ ਜਥੇਬੰਦੀਆਂ ਵੱਲੋਂ ਅੱਜ ਪੂਰੇ ਪੰਜਾਬ ਦੇ ਵਿੱਚ ਵੀ ਔਰ ਪੂਰੇ ਭਾਰਤ ਦੇ ਵਿੱਚ ਵੀ ਅਸੀਂ ਇਸ ਗੱਲ ਦਾ ਵਿਰੋਧ ਕਰਦੇ ਹਾਂ ਕਿ ਜਿਹੜੇ ਉਹ ਚਾਰ ਲੇਬਰ ਕੋਡ ਨੇ ਉਹ ਖਤਮ ਕੀਤੇ ਜਾਣ ਤੁਰੰਤ, ਉਹਨਾਂ ਨੂੰ ਰੱਦ ਕੀਤਾ ਜਾਵੇ, ਮਜ਼ਦੂਰਾਂ ਦੇ ਹੱਕ 'ਚ ਜਿਹੜੇ 44 ਪਹਿਲਾਂ ਕਿਰਤ ਕਾਨੂੰਨ ਬਣੇ ਸੀ ਉਹ ਬਹਾਲ ਕੀਤੇ ਜਾਣ। ਇਹਨਾਂ ਮੰਗਾਂ ਨੂੰ ਲੈ ਕੇ ਅਸੀਂ ਜਿਹੜਾਗਾ ਅੱਜ ਇੱਥੇ ਵੱਡਾ ਪ੍ਰਦਰਸ਼ਨ ਜਿਹੜਾਗਾ ਉਹ ਕਰ ਰਹੇ ਹਾਂ ਤੇ ਨਾਲ ਹੀ ਇਹ ਵੀ ਸਾਡੀ ਲੀਡਰਸ਼ਿਪ ਡੀਸੀ ਸਾਹਿਬ ਦੇ ਨਾਲ ਇੱਕ ਮੀਟਿੰਗ ਕਰ ਰਹੀ ਆ ਹੁਣ ਤੁਰੰਤ। ਉਹ ਜਦੋਂ ਵੀ ਆ ਗਈ, ਕੋਈ ਉਹ ਫੈਸਲਾ ਲੈ ਕੇ ਆਉਂਦੀ ਹੈ ਕਿ ਸਰਕਾਰ ਕੋਈ ਸਾਡੀ ਮੰਗ ਮੰਨਦੀ ਹੈ ਜਾਂ ਨਹੀਂ ਮੰਨਦੀ, ਜਾਂ ਇੱਥੋਂ ਦੇ ਪ੍ਰਸ਼ਾਸਨ ਤੇ ਕੋਈ ਮਾੜਾ ਮੋਟਾ ਫਰਕ ਪਿਆ ਜਾਂ ਨਹੀਂ ਪਿਆ, ਉਦੋਂ ਬਾਅਦ ਅਸੀਂ ਮਤਲਬ ਉਹਨਾਂ ਦੇ ਆਉਣ ਤੋਂ ਬਾਅਦ, ਆਗੂਆਂ ਦੇ ਆਉਣ ਤੋਂ ਬਾਅਦ ਅਸੀਂ ਜੋ ਵੀ ਸਾਡਾ ਅਗਲਾ ਜਿਹੜਾ ਐਕਸ਼ਨ ਹੋਊਗਾ, ਹੋ ਸਕਦਾ ਅਸੀਂ ਰੋਡ ਵੀ ਜਾਮ ਕਰੀਏ, ਕੋਈ ਹੋਰ ਵੱਡਾ ਐਕਸ਼ਨ ਕਰੀਏ, ਇਹ ਉਹਨਾਂ ਦੇ ਆਉਣ ਤੋਂ ਬਾਅਦ ਅਸੀਂ ਮਤਲਬ ਜਿਹੜਾ ਗਾ ਉਹ ਫੈਸਲਾ ਲਵਾਂਗੇ।
ਜੀ, ਤਾਂ ਕਿਹਨਾਂ ਦੀ ਕੇਂਦਰ ਸਰਕਾਰ ਜ਼ਿੰਮੇਵਾਰ ਹੈ ਜਿਹੜੀਆਂ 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 ਮਜ਼ਦੂਰਾਂ ਦੀਆਂ ਮੰਗਾਂ ਉਹਨਾਂ ਨੂੰ ਲੈ ਕੇ, ਜਾਂ ਪੰਜਾਬ ਸਰਕਾਰ ਜਿਹੜੀ ਸੱਤਾ ਦੇ ਵਿੱਚ ਹੈਗੀ ਆ ਉਹ ਵੀ ਜ਼ਿੰਮੇਵਾਰ ਮੰਨ?
ਹਾਂਜੀ, ਇਹਦੇ ਤੇ ਦੇਖੋ ਜੀ, ਇਹ ਹੈਗਾ ਵੀ ਪੂਰੇ ਇਹ ਕੇਂਦਰ ਦੀ ਜਿਹੜੀ ਮੋਦੀ ਸਰਕਾਰ ਆ ਉਹ ਵੀ ਜ਼ਿੰਮੇਵਾਰ ਹੈ ਔਰ ਪੰਜਾਬ ਦੀ ਭਗਵੰਤ ਮਾਨ ਸਰਕਾਰ ਵੀ ਜ਼ਿੰਮੇਵਾਰ ਹੈ। ਜਿਹੜੇ 5 ਸਾਲ ਪਹਿਲਾਂ ਚਾਰ ਲੇਬਰ ਕੋਡ ਮੋਦੀ ਨੇ ਪਾਸ ਕੀਤੇ ਸੀ, ਉਹਨਾਂ ਚੋਂ ਇੱਕ ਇੱਕ ਕਰਕੇ ਭਗਵੰਤ ਮਾਨ ਵੀ ਲਾਗੂ ਕਰ ਰਿਹਾ ਉਹਨਾਂ ਨੂੰ। ਪਿਛਲੇ ਸਵਾ ਸਾਲ ਪਹਿਲਾਂ ਭਗਵੰਤ ਮਾਨ ਨੇ, ਪੰਜਾਬ ਸਰਕਾਰ ਨੇ ਨੋਟੀਫਿਕੇਸ਼ਨ ਜਾਰੀ ਕੀਤਾ ਸੀਗਾ ਕਿ ਹੁਣ 8 ਘੰਟੇ ਨਹੀਂ, ਹਰ ਖੇਤਰ ਦੇ ਵਿੱਚ ਮਜ਼ਦੂਰਾਂ ਨੂੰ 12 ਘੰਟੇ ਜਾਂ 14 ਘੰਟੇ ਕੰਮ ਕਰਨਾ ਪਊਗਾ। ਆਹ ਥੋੜੇ ਜਿਹੇ ਦਿਨ ਪਹਿਲਾਂ ਜਦੋਂ ਲੁਧਿਆਣੇ ਦੀ ਚੋਣ ਹੋ ਰਹੀ ਸੀਗੀ, ਉਹਦੇ ਵਿੱਚ ਵੀ ਵਿਧਾਨ ਸਭਾ ਦੇ ਜਿਹੜਾ ਮੰਤਰੀ ਮੰਡਲ ਹੈ ਉਹਨੇ ਵੀ ਫੈਸਲਾ ਕੀਤਾ ਸੀਗਾ। ਕੀ ਫੈਸਲਾ ਕੀਤਾ ਸੀ ਕਿ ਜਿੱਥੇ ਮਤਲਬ 20 ਜਾਂ 20 ਤੋਂ ਘੱਟ ਮਜ਼ਦੂਰ ਨੇਗੇ, ਉੱਥੇ ਕਿਸੇ ਮਜ਼ਦੂਰ ਨੂੰ ਜਿਹੜਾ ਮਾਲਕ ਨੂੰ ਜਿਹੜਾ ਉੱਥੇ ਰਜਿਸਟਰ ਜਿਹੜੇ ਆ ਉਹ ਨਹੀਂ ਲਾਉਣਾ ਪਊਗਾ। ਉਹਨਾਂ ਫੈਕਟਰੀਆਂ ਜਿਹੜੀਆਂ ਜਿੱਥੇ ਘੱਟ ਮਜ਼ਦੂਰ ਕੰਮ ਕਰਦੇ ਆ, ਉੱਥੇ ਕੋਈ ਮਤਲਬ ਜਿਹੜਾ ਹੈਗਾ ਇੰਸਪੈਕਟਰ ਜਾ ਕੇ ਉਹਨਾਂ ਦੀ ਕੋਈ ਚੈਕਿੰਗ ਨਹੀਂ ਕਰੂਗਾ। ਇਹਦਾ ਮਤਲਬ ਵੀ ਜਿਹੜਾ ਹੈਗਾ ਪੂੰਜੀਪਤੀਆਂ ਨੂੰ, ਵੱਡੇ ਸਰਮਾਏਦਾਰਾਂ ਨੂੰ ਖੁੱਲੀ ਛੁੱਟੀ ਦੇਤੀ ਆ ਕਿ ਤੁਸੀਂ ਕਿੰਨੇ ਮਜ਼ਦੂਰ ਰੱਖੋ, ਨਾ ਰੱਖੋ, ਉਹਨਾਂ ਨੂੰ ਕੱਢ ਦਿਓ, ਉਹਨਾਂ ਨੂੰ ਤਨਖਾਹ ਕਿੰਨੀ ਦੇਣੀ ਆ, ਕਿੰਨੀ ਨਹੀਂ ਦੇਣੀ, ਇਹ ਸਾਰਾ ਉਹਨਾਂ ਪੂੰਜੀਪਤੀਆਂ ਤੇ ਸਰਮਾਏਦਾਰਾਂ ਤੇ ਛੱਡਤਾ ਸਰਕਾਰ ਨੇ। ਇਸ ਕਰਕੇ ਅਸੀਂ ਕਹਿੰਦੇ ਆ ਕਿ ਜਿੱਥੇ ਮੋਦੀ ਸਰਕਾਰ ਜ਼ਿੰਮੇਵਾਰ ਆ, ਉਹਨੂੰ ਹੀ ਜ਼ਿੰਮੇਵਾਰ ਪੰਜਾਬ ਦੀ ਭਗਵੰਤ ਮਾਨ ਸਰਕਾਰ ਵੀ ਆ।
ਭਗਵੰਤ ਮਾਨ ਸਰਕਾਰ ਨੂੰ ਜ਼ਿੰਮੇਵਾਰ ਮੰਨਦੇ ਹੋ, ਉਹਦੇ ਚ 38 ਐਮਐਲਏ ਤੁਹਾਡੇ ਆਪਣੇ ਆ, ਗਰੀਬਾਂ ਦੇ ਆ, ਜਿਹੜੇ ਕਹਿੰਦੇ ਆਮ ਘਰਾਂ ਦੇ ਆ, ਉਹਨਾਂ ਵੱਲੋਂ ਕੀ ਤੁਹਾਡੀ ਆਵਾਜ਼ ਨਹੀਂ ਚੁੱਕੀ ਜਾਂਦੀ? ਉਹ ਐਮਐਲਏ ਬਿਠਾਉਣ ਦੇ ਬਾਵਜੂਦ ਵੀ ਅੱਜ ਤੁਹਾਨੂੰ ਧਰਨੇ ਲਾਉਣੇ ਪੈ ਰਹੇ ਆ।
ਹਾਂ, ਠੀਕ ਹੈ ਜੀ। ਗੱਲ ਇਹ ਹੈ ਵੀ ਜਿੰਨੇ ਸਾਡੇ 34 ਦੇ ਲਗਭਗ ਐਮਐਲਏ ਪੰਜਾਬ ਦੇ ਵਿੱਚ ਜਿਹੜੇ ਐਸਸੀ ਕੈਟਾਗਰੀ ਦੇ ਨਾਲ ਸੰਬੰਧਿਤ, ਉਹ ਹਰ ਵਾਰ ਜਿੱਤ ਕੇ ਜਾਂਦੇ ਆ ਔਰ ਉਹ ਹੁਣ ਵੀ ਵਿਧਾਨ ਸਭਾ ਦੇ ਵਿੱਚ ਹੈ। ਅਸਲ ਦੇ ਵਿੱਚ ਕੀ ਹੈ ਕਿ ਅਸੀਂ ਸਾਰੇ ਲੋਕ ਚੰਗੀ ਤਰ੍ਹਾਂ ਜਾਣਦੇ ਹਾਂ ਕਿ ਜਿਹੜੇ ਉਹ ਸਰਮਾਏਦਾਰ ਪਾਰਟੀਆਂ ਤੋਂ ਜਿੱਤ ਕੇ ਐਮਐਲਏ ਜਾਂਦੇ ਆ, ਉਹ ਹਮੇਸ਼ਾ ਉਹਨਾਂ ਪੂੰਜੀਪਤੀਆਂ, ਉਹ ਵੱਡੇ ਜਿਹੜੇ ਇੱਥੋਂ ਦੇ ਜ਼ਿਮੀਂਦਾਰ ਨੇ, ਵੱਡੇ ਜਿਹੜੇ ਜ਼ਗੀਰਦਾਰ ਨੇ, ਉਹਨਾਂ ਦੇ ਹੱਕ 'ਚ ਹੀ ਬੋਲਦੇ ਆ। ਮਜ਼ਦੂਰਾਂ ਦੇ ਹੱਕ ਦੇ ਵਿੱਚ ਉਹਨਾਂ ਦਾ ਕਦੇ ਵੀ, ਉਹਨਾਂ ਦੀ ਜੀਭ ਟੁੱਟ ਜੇ, ਕਦੇ ਵੀ ਉਹਨਾਂ ਦਾ ਮਤਲਬ ਮੂੰਹ ਨਹੀਂ ਖੁੱਲਦਾਗਾ। ਹੁਣ ਵੀ ਅਸੀਂ ਲਗਾਤਾਰ ਦੇਖ ਰਹੇ ਹਾਂ ਕਿ ਮਜ਼ਦੂਰ ਕੰਮਾਂ ਤੋਂ ਵਿਹਲੇ ਨੇ, ਮਜ਼ਦੂਰਾਂ ਦੇ ਹੜ੍ਹਾਂ ਦੇ ਵਿੱਚ ਨੁਕਸਾਨ ਹੋ ਗਏ, ਇੱਕ ਵੀ ਐਮਐਲਏ ਨੇ ਨਾ ਵਿਧਾਨ ਸਭਾ ਦੇ ਵਿੱਚ ਨਾ ਪਿੰਡਾਂ ਦੇ ਵਿੱਚ ਜਾ ਕੇ ਇੱਕ ਵੀ ਕਿਸੇ ਦੀ ਮਤਲਬ ਜਿਹੜੀ ਆ ਕੋਈ ਗੱਲ ਨਹੀਂ ਮਤਲਬ ਗੱਲ ਕੀਤੀ, ਕੋਈ ਉਹਨਾਂ ਦੀ ਆਵਾਜ਼ ਨਹੀਂ ਉਠਾਈ। ਇਸ ਕਰਕੇ ਅਸੀਂ ਸਾਫ਼ ਤੌਰ ਤੇ ਕਹਿੰਦੇ ਹਾਂ ਕਿ ਜੋ ਸਰਕਾਰ ਮਜ਼ਦੂਰਾਂ ਦੇ ਖਿਲਾਫ ਫੈਸਲੇ ਲੈਂਦੀ ਹੈ, ਪੂੰਜੀਪਤੀਆਂ ਨੂੰ, ਇੱਥੋਂ ਦੇ ਕਾਰਪੋਰੇਟਾਂ ਦੇ ਹੱਕ ਦੇ ਵਿੱਚ ਉਹਨਾਂ ਨੂੰ ਹੋਰ ਫਾਇਦਾ ਪਹੁੰਚਾਉਣ ਵਾਸਤੇ ਜੋ ਫੈਸਲੇ ਲੈਂਦੀ ਆ, ਉਹ ਸਾਰੇ ਜਿਹੜੇ ਐਸਸੀ ਐਮਐਲਏ ਨੇ ਉਹ ਵੀ ਉਹਨਾਂ ਦੇ ਨਾਲ ਹੀ ਖੜਦੇ ਨੇ, ਮਜ਼ਦੂਰਾਂ ਦੇ ਨਾਲ ਕਦੇ ਨਹੀਂ ਖੜਦੇ।
ਤੁਸੀਂ ਕਿਹਾ ਸਰਮਾਏਦਾਰਾਂ ਦੇ ਪੱਖ 'ਚ ਖੜਦੇ ਆ, ਪਰ ਐਮਐਲਏ ਤਾਂ ਤੁਹਾਡੇ ਆ, ਤੁਹਾਡੀਆਂ ਵੋਟਾਂ ਲੈ ਕੇ ਐਮਐਲਏ ਬਣੇ ਆ, ਤੁਹਾਡੀ ਰਿਜ਼ਰਵੇਸ਼ਨ ਦੇ ਆਧਾਰ ਤੇ ਉਹ ਵੋਟਾਂ ਲੈ ਕੇ ਐਮਐਲਏ ਬਣੇ ਆ। ਜਦੋਂ ਤੁਹਾਡੇ ਕੋਲ ਪਿੰਡਾਂ 'ਚ ਆਉਂਦੇ ਆ, ਕੀ ਸਵਾਲ ਕਰਦੇ ਹੋ ਤੁਸੀਂ ਉਹਨਾਂ ਨੂੰ, ਸਾਡੀਆਂ ਵੋਟਾਂ ਤੇ ਤੁਹਾਨੂੰ ਬਣਾਇਆ ਗਿਆ ਕਿ ਅੱਜ ਤੁਸੀਂ ਵਿਧਾਨ ਸਭਾ ਦੇ ਵਿੱਚ ਆਵਾਜ਼ ਨਹੀਂ ਚੁੱਕਦੇ?
ਹਾਂ, ਠੀਕ ਹੈ ਜੀ। ਗੱਲ ਇਹ ਆ ਵੀ ਜਿਹੜੇ ਉਹ ਐਮਐਲਏ ਨੇ, ਅਸੀਂ ਬਾਰ-ਬਾਰ ਕਹਿੰਦੇ ਆ ਕਿ ਉਹ ਇਸ ਕਰਕੇ ਕਿਉਂਕਿ ਸਾਡੀ ਜਮਾਤ ਉਹ ਸਿਰਫ ਜਾਤੀ ਤੌਰ ਤੇ ਉਹ ਐਸਸੀ ਲੋਕ ਨੇ, ਉਹ ਕਾਸਟ ਦੇ ਤੌਰ ਤੇ ਮਤਲਬ ਜਿਹੜੇ ਐਸਸੀ ਨੇ, ਪਰ ਜਿਹੜੀ ਉਹਨਾਂ ਦੀ ਜਮਾਤ ਬਦਲ ਚੁੱਕੀ ਆ, ਉਹ ਸਰਮਾਏਦਾਰਾਂ ਦੇ ਜਾਂ ਵੱਡੇ ਲੈਂਡਲੋਰਡ ਨੇ ਜੋ ਪੰਜਾਬ ਦੇ, ਉਹਨਾਂ ਦੇ ਹੱਕ 'ਚ ਭੁਗਤਦੇ ਆ। ਇਸ ਕਰਕੇ ਉਹ ਸਾਡੀ ਜਿਹੜੀ ਹੇਠਲੀ ਜਮਾਤ ਹੈ, ਉਹਦੇ ਨਾਲ ਉਹਨਾਂ ਦਾ ਕੋਈ ਸਰੋਕਾਰ ਨਹੀਂ ਹੈਗਾ। ਠੀਕ ਹੈ ਨਾ? ਅਸੀਂ ਬਾਰ-ਬਾਰ, ਹਾਂ, ਸਾਡੇ ਪਿੰਡਾਂ ਦੇ ਲੋਕ ਲਗਾਤਾਰ ਜਿਹੜੇ ਹੈਗੇ ਨੇ, ਵਿਹੜਿਆਂ ਦੇ ਮਜ਼ਦੂਰ ਨੇ, ਸਾਡੀਆਂ ਮਨਰੇਗਾ ਦੀਆਂ ਔਰਤਾਂ ਨੇ, ਉਹ ਲਗਾਤਾਰ ਕੁਛ ਨਾ ਕੁਛ ਉਹ ਚੇਤਨਤਾ ਉਹਨਾਂ ਦੇ ਵਿੱਚ ਆ ਰਹੀ ਆ। ਉਹ ਜਦੋਂ ਵੀ ਕੋਈ ਚੋਣਾਂ ਹੋਣਗੀਆਂ ਤਾਂ ਲਾਜ਼ਮੀ ਤੌਰ ਤੇ ਉਹਨਾਂ ਨੂੰ ਘੇਰ ਕੇ ਅਸੀਂ ਸਵਾਲ ਪੁੱਛਾਂਗੇ। ਲਾਜ਼ਮੀ ਤੌਰ ਤੇ ਮਤਲਬ ਅਸੀਂ ਉਹਨਾਂ ਤੋਂ ਬਾਰ-ਬਾਰ ਇਹ ਪੂਰਾ ਹਿਸਾਬ ਕਿਤਾਬ ਲਵਾਂਗੇ ਕਿ 5 ਸਾਲ ਪਹਿਲਾਂ ਦੱਬ ਕੇ ਲੋਕਾਂ ਨੇ ਤੁਹਾਨੂੰ ਵੋਟਾਂ ਪਾ ਕੇ ਉਹ ਰਾਜਗੱਦੀ ਤੇ ਭੇਜਿਆ ਤੇ 5 ਸਾਲ ਤੁਹਾਡੇ ਜਿਹੜਾ ਬੁੱਲ ਕਿਉਂ ਨਹੀਂ ਖੁੱਲੇ, ਤੁਹਾਡੀ ਜੀਭ ਨੂੰ ਕੀ ਜਿੰਦਾ ਲੱਗ ਗਿਆ ਸੀਗਾ? ਇਹ ਸਾਡੀਆਂ ਔਰਤਾਂ, ਸਾਡੇ ਗਰੀਬ ਲੋਕ ਜਿਹੜੇ ਆ ਪੁੱਛਣਗੇ ਜਦੋਂ ਪਿੰਡਾਂ ਦੇ ਵਿੱਚ ਉਹ ਆ ਕੇ ਦੁਬਾਰਾ ਫੇਰ ਵੋਟਾਂ ਮੰਗਣਗੇ।
ਸੱਤਾ ਦੇ ਵਿੱਚ ਸਰਕਾਰਾਂ, ਸੀਐਮ ਭਗਵੰਤ ਮਾਨ ਕਹਿੰਦੇ ਪਿੰਡਾਂ ਦੀਆਂ ਬੀਬੀਆਂ ਪਿਆਰ ਹੀ ਬਹੁਤ ਕਰਦੀਆਂ, ਨਾਲੇ ਬਜ਼ੁਰਗ ਮੈਨੂੰ ਪਿਆਰ ਕਰਦੇ ਆ, ਬਿਜਲੀ ਦੇ ਬਿੱਲ ਜ਼ੀਰੋ ਆ ਰਹੇ ਆ।
ਦੇਖੋ ਜੀ, ਇਹ ਸਾਰਾ ਉਹਦਾ ਬਕਵਾਸ ਹੈਗਾ, ਕੋਈ ਜ਼ੀਰੋ ਨਹੀਂ ਬਿੱਲ ਆ ਰਹੇਗੇ। ਸਾਫ਼ ਤੌਰ ਤੇ ਅਸੀਂ ਕਹਿੰਦੇ ਹਾਂ, ਅਸੀਂ ਪਿੰਡਾਂ 'ਚ ਰਹਿਣ ਵਾਲੇ ਲੋਕ ਆ। ਪਿੰਡਾਂ ਦੇ ਵਿੱਚ ਗਰੀਬ ਜਿਨ੍ਹਾਂ ਨੂੰ ਕੰਮ ਨਹੀਂ ਮਿਲਦਾ, ਜਿਨ੍ਹਾਂ ਦੀ ਜੇਬ 'ਚ ਕਿਸੇ ਪਾਸੇ ਪੈਸਾ ਨਹੀਂ ਆਉਂਦਾ, ਉਹਨਾਂ ਦੀ ਹਾਲਤ ਮਾੜੀ ਆ, ਚੁੱਲ੍ਹੇ ਠੰਡੇ ਹੋਏ ਪਏ ਨੇ, ਉਹਨਾਂ ਦੇ ਘੱਟੋ ਘੱਟ 5000 ਤੋਂ ਲੈ ਕੇ ਗਰੀਬ ਲੋਕਾਂ ਦੇ 20-20 ਹਜ਼ਾਰ ਦੇ ਬਿੱਲ ਆਏ ਪਏ ਨੇ।
ਤੇ ਜਿਨ੍ਹਾਂ ਕੋਲੇ 2-200 ਕਿੱਲਾ ਜ਼ਮੀਨ ਆ, ਜਿਨ੍ਹਾਂ ਕੋਲੇ 5-500 ਕਿੱਲਾ ਜ਼ਮੀਨ ਆ, ਉਹਨਾਂ ਦੇ ਕੋਲੇ 20-20 ਮੋਟਰਾਂ ਲੱਗੀਆਂ, ਉਹਨਾਂ ਨੂੰ ਕੋਈ ਜ਼ੀਰੋ ਬਿੱਲ ਆ ਰਿਹਾਗਾ, ਉਹਨਾਂ ਦਾ ਕੁਝ ਨਹੀਂਗਾ। ਆ ਪਿੱਛੇ ਜੇ ਸਰਕਾਰ ਨੇ ਜਿਹੜਾ ਪਿਛਲਾ ਸਾਲ ਅਸੀਂ ਲੰਘਾਇਆਗਾ 2024 ਮਾਰਚ 25 ਤੱਕ, ਉਹਦੇ ਵਿੱਚ ਇਸ ਭਗਵੰਤ ਮਾਨ ਸਰਕਾਰ ਨੇ 20,909 ਕਰੋੜ ਰੁਪਈਆ ਮਤਲਬ ਜਿਹੜਾ ਹੈਗਾ ਖਜ਼ਾਨੇ ਚੋਂ ਚੱਕ ਕੇ ਉਹ ਪਾਵਰਕਾਮ ਨੂੰ ਭਰਿਆਗਾ। ਉਹ ਪੈਸਾ ਜਿਹੜਾ ਖਰਚ ਹੋਇਆ, ਅਸਲ ਦੇ ਵਿੱਚ ਉਹ ਜਿਹੜੇ ਵੱਡੇ ਸਰਮਾਏਦਾਰ ਨੇ, ਜਿਹੜੇ ਫੈਕਟਰੀਆਂ ਦੇ ਮਾਲਕ ਨੇ, ਇਹ ਉਹਨਾਂ ਨੂੰ ਮਾਫ ਕੀਤਾ ਜਾ ਰਿਹਾ। ਜਿਨ੍ਹਾਂ ਨੂੰ ਹੁਣ ਤੱਕ ਲੱਖਾਂ ਰੁਪਈਆਂ ਦੇ ਬਿੱਲ ਆਉਣੇ ਸੀਗੇ, ਕਰੋੜਾਂ ਰੁਪਈਆਂ ਦੇ ਬਿੱਲ ਆਉਣੇ ਸੀਗੇ, ਉਹ ਸਾਰਾ ਸਰਕਾਰ ਨੇ ਖਜ਼ਾਨੇ ਚੋਂ ਚੱਕ ਕੇ ਉਹ ਉਹਨਾਂ ਦਾ ਪੈਸਾ ਉਹਨਾਂ ਦੀਆਂ ਸਬਸਿਡੀਆਂ ਦਾ ਪੂਰਾ ਕਰ ਰਹੀ ਹੈ। ਮਜ਼ਦੂਰਾਂ ਨੂੰ ਕੁਝ ਨਹੀਂ ਦਿੱਤਾ ਜਾ ਰਿਹਾ। ਮਜ਼ਦੂਰਾਂ ਨੂੰ ਤਾਂ ਅੱਜ ਵੀ ਵੱਡੇ ਬਿੱਲ ਆ ਰਹੇ ਨੇਗੇ। ਹਾਂਜੀ।
ਪਰ
48,000 ਰੁਪਇਆ ਬਿੱਲ ਮੈਨੂੰ ਖੁਦ, 48,000 ਰੁਪਇਆ ਮੈਨੂੰ ਖੁਦ ਬਿੱਲ ਆ ਰਿਹਾ ਜੀ। ਮੀਟਰ ਮੇਰਾ ਮਾਫੀ ਚੱਲ ਰਿਹਾ ਤੇ ਜਦੋਂ ਮੀਟਰ ਮੱਚ ਗਿਆ, ਮੀਟਰ ਦੀ ਮੈਂ ਅਰਜ਼ੀ ਦਿੱਤੀ ਤੇ ਮੈਂ ਕਹਿੰਦੇ ਵੀ ਇਹ ਮੱਚਿਆ ਹੋਇਆ ਮੀਟਰ ਰੀਡਿੰਗ ਕੱਢ ਗਿਆ। 48,000 ਰੁਪਇਆ ਇਸ ਟਾਈਮ ਮੀਟਰ ਮੇਰਾ ਪੱਟਿਆ ਗਿਆ, 48,000 ਰੁਪਇਆ ਬਿੱਲ ਮੈਨੂੰ ਆ ਰਿਹਾ ਖੁਦ।
ਪਰ ਸਰਕਾਰ ਤਾਂ ਬੋਰਡਾਂ ਤੇ ਇਹ ਲਾ ਰਹੀ ਹੈ ਨਾ, ਬਿਜਲੀ ਦੇ ਬਿੱਲ ਜ਼ੀਰੋ ਆ ਰਹੇ ਆ। ਕਹਿੰਦੇ ਵੀ ਜਿਹੜੇ ਧਰਨੇ ਲਾਉਂਦੇ ਉਹ ਤਾਂ ਗਲਤ ਆਨਸਰ ਹੈ, ਕਹਿੰਦੇ ਸਰਕਾਰ ਨੂੰ ਬਦਨਾਮ ਕਰ ਰਹੇ ਆ।
ਦੇਖੋ ਜੀ, ਇਹ ਸਰਕਾਰਾਂ ਹਮੇਸ਼ਾ ਝੂਠ ਬੋਲਦੀਆਂ ਆਈਆਂ, ਅਸੀਂ 75 ਸਾਲਾਂ ਤੋਂ ਦੇਖ ਰਹੇ ਹਾਂ। ਇਹ ਭਗਵੰਤ ਮਾਨ ਜਿਹੜਾ ਕਹਿੰਦਾ ਸੀ ਨਾ ਵੀ ਮੈਂ ਭਗਤ ਸਿੰਘ ਦੀ ਵਿਚਾਰਧਾਰਾ ਤੇ ਚੱਲੂੰਗਾ, ਮੈਂ ਇੱਕ ਨਵਾਂ ਇੱਥੇ ਬਦਲਾਅ ਲਿਆ ਕੇ ਦੇਵਾਂਗਾ, ਉਹ ਬਿਲਕੁਲ ਗਲਤ ਹੈ। ਜਿਵੇਂ ਪਹਿਲਾਂ ਅਕਾਲੀ ਇੱਥੇ ਝੂਠ ਬੋਲਦੇ ਰਹੇ, ਕਾਂਗਰਸੀ ਝੂਠ ਬੋਲ ਕੇ ਵੋਟਾਂ ਲੈਂਦੇ ਰਹੇ, ਉਦੋਂ ਵੀ ਵੱਡਾ ਗੱਪੀ ਨਿਕਲਿਆ ਭਗਵੰਤ ਮਾਨ ਤੇ ਉਹਦੇ ਸਾਰੇ ਐਮਐਲਏ। ਇਹ ਬਿਲਕੁਲ ਝੂਠ ਬੋਲ ਰਹੇ ਨੇਗੇ। ਇਹ ਕੁਝ ਨਹੀਂ ਲੋਕਾਂ ਦੇ ਮਤਲਬ ਜਿਹੜਾ ਗਾ ਕੁਝ ਵੀ ਲੋਕਾਂ ਦੇ ਰਹੇ। ਅਸੀਂ ਸਾਫ਼ ਤੌਰ ਤੇ ਕਹਿੰਦੇ ਕਿ ਮਨਰੇਗਾ ਦਾ ਜਨਵਰੀ ਫਰਵਰੀ ਤੋਂ ਬਹੁਤ ਪਿੰਡਾਂ 'ਚ ਕੰਮ ਕੀਤਾ ਹੋਇਆ, ਉਹਦੇ ਪੈਸੇ ਨਹੀਂ ਪਏ। ਜਿਹੜੇ ਸਾਡੇ ਗਰੀਬ ਲੋਕਾਂ ਨੂੰ ਪੈਨਸ਼ਨਾਂ ਮਿਲਦੀਆਂ, ਬੁਢਾਪਾ ਪੈਨਸ਼ਨਾਂ, ਉਹ ਪੈਨਸ਼ਨਾਂ ਨਹੀਂ ਟਾਈਮ ਸਿਰ ਮਿਲੀਆਂ। ਤੇ ਦੂਜੇ ਪਾਸੇ ਆਨੰਦਪੁਰ ਦੇ ਵਿੱਚ 200 ਕਰੋੜ ਰੁਪਈਆ ਮਤਲਬ ਖਪਾਤਾ ਆ, ਵੱਡੇ ਵੱਡੇ ਇਸ਼ਤਿਹਾਰ ਲਾਤੇ, ਵੱਡੀਆਂ ਵੱਡੀਆਂ ਹੋਰਡਿੰਗਾਂ ਲਾਤੀਆਂ, ਉੱਥੇ ਕੁਝ ਵੀ ਨਹੀਂ ਨਿਕਲਿਆ। ਮਤਲਬ ਉਸ ਜਿਹੜਾ ਕੱਲ ਇਹਨਾਂ ਨੇ 24 ਤਰੀਕ ਨੂੰ ਇਜਲਾਸ ਕੀਤਾਗਾ ਸਪੈਸ਼ਲ ਆਨੰਦਪੁਰ ਦੇ ਵਿੱਚ, ਉਹਦੇ 'ਚ ਕੁਝ ਵੀ ਨਹੀਂ, ਮਜ਼ਦੂਰਾਂ ਨੂੰ ਇੱਕ ਜ਼ੀਰੋ ਕੁਝ ਵੀ ਨਹੀਂ ਮਿਲਿਆ। ਉਹ ਸਾਰਾ 200 ਕਰੋੜ ਰੁਪਈਆ ਲੋਕਾਂ ਦਾ ਖਜ਼ਾਨੇ ਦੇ ਵਿੱਚੋਂ ਕੱਢ ਕੇ ਉਹ ਸਾਰਾ ਸੰਗ ਸਾਡੇ ਲੋਕਾਂ ਤੇ ਬੋਝ ਬਣਿਆ ਤੇ ਮਜ਼ਦੂਰਾਂ ਨੂੰ ਜਾਂ ਗਰੀਬ ਕਿਸਾਨਾਂ ਨੂੰ ਜਾਂ ਆਮ ਜਿਹੜੇ ਵਰਗ ਨੇ ਉਹਨਾਂ ਨੂੰ ਕੁਝ ਵੀ ਨਹੀਂ ਮਤਲਬ ਉਹਦੇ ਚੋਂ ਦਿੱਤਾ ਗਿਆ। ਇਹ ਹੈ ਤੇ ਉਹ ਸਾਰਾ ਝੂਠ ਬੋਲ ਰਿਹਾਗਾ।
ਤੁਹਾਡੇ ਵੱਲੋਂ ਧਰਨੇ ਦੇ ਦਿੱਤੇ ਜਾਂਦੇ ਆ, ਇਕੱਠ ਵੀ ਕਰ ਲੈਂਦੇ ਹੋ ਮਜ਼ਦੂਰਾਂ ਦੇ, ਪਰ ਮਜ਼ਦੂਰਾਂ ਨੂੰ ਨਾ ਤਾਂ ਮੀਟਿੰਗਾਂ ਮਿਲਦੀਆਂ ਨੇ, ਨਾ ਉਹਨਾਂ ਦੀਆਂ ਮੰਗਾਂ ਮੰਨੀਆਂ ਜਾਂਦੀਆਂ ਨੇ, ਧਰਨਾ ਚੱਕ ਲਿਆ ਜਾਂਦਾ। ਕੀ ਕਾਰਨ?
ਬਿਲਕੁਲ ਜੀ, ਅਸੀਂ ਦੇਖੋ ਬਾਰ-ਬਾਰ ਕਈ ਸਾਲਾਂ ਤੋਂ ਅਸੀਂ ਪਿੰਡਾਂ ਦੇ ਵਿੱਚ ਜਦੋਂ ਜਾਂਦੇ ਆ, ਕਿਤੇ ਵੀ ਧਰਨੇ ਰੈਲੀਆਂ ਅਸੀਂ ਕਰਦੇ ਆ, ਇਹ ਗੱਲ ਅਸੀਂ ਲੈ ਕੇ ਜਾਂਦੇ ਆ। ਅੱਜ ਤੱਕ ਸਾਡੀਆਂ ਜਿਹੜੀਆਂ ਪੰਜਾਬ ਦੇ ਵਿੱਚ ਨੌ ਜਥੇਬੰਦੀਆਂ ਦਾ ਜਿਹੜਾ ਸਾਂਝਾ ਮੋਰਚਾ ਬਣਿਆ ਪਿਆ ਪੰਜਾਬ ਦੇ ਵਿੱਚ, ਉਹਨਾਂ ਨੂੰ ਭਗਵੰਤ ਮਾਨ ਨੇ ਤੇ ਉਹਦੇ ਮੰਤਰੀਆਂ ਨੇ 11 ਮੀਟਿੰਗਾਂ ਦੇਤੀਆਂ। ਉਹ 11 ਮੀਟਿੰਗਾਂ ਦੇ ਵਿੱਚੋਂ ਇੱਕ ਵੀ ਮੀਟਿੰਗ ਨਹੀਂ ਕੀਤੀ। ਹਾਲਾਂਕਿ ਅਸੀਂ ਸਮਝਦੇ ਹਾਂ ਕਿ ਜਿਹੜੀਆਂ ਕਿਸਾਨ ਜਥੇਬੰਦੀਆਂ, ਉਹਨਾਂ ਨੂੰ ਕੋਈ 30 ਤੋਂ ਵੱਧ ਮੀਟਿੰਗਾਂ ਦੇ ਕੇ ਉਹਨਾਂ ਨਾਲ ਮੀਟਿੰਗਾਂ ਕਰ ਲਈਆਂ, ਫੈਸਲੇ ਵੀ ਕਰ ਲਏ, ਉਹਨਾਂ ਨੂੰ ਕੁਛ ਨਾ ਕੁਛ ਸਹੂਲਤਾਂ ਵੀ ਦੇਤੀਆਂ, ਪਰ ਮਜ਼ਦੂਰਾਂ ਦਾ ਅੱਜ ਤੱਕ ਕੋਈ ਮੀਟਿੰਗ ਨਹੀਂ ਕੀਤੀ, ਇੱਕ ਵੀ ਮੰਗ ਨਹੀਂ ਮੰਨੀ ਉਹਨਾਂ ਦੀ ਤੇ ਕੋਈ ਉਹਨਾਂ ਦੀ ਮੰਗ ਤੇ ਲਾਗੂ ਨਹੀਂ ਕੀਤਾ ਗਿਆ। ਜਿਹੜੇ ਵਾਅਦੇ ਚੋਣਾਂ 'ਚ ਕੀਤੇ ਸੀ, ਉਹ ਸਾਰੇ ਮਤਲਬ ਠੰਡੇ ਬਸਤੇ ਵਿੱਚ ਪਾ ਦਿੱਤੇ ਗਏ।
ਠੰਡੇ ਬਸਤੇ 'ਚ ਕਿਉਂ ਪਾਏ ਜਾਂਦੇ ਆ ਮਜ਼ਦੂਰਾਂ ਦੇ ਤੇ, ਜਦਕਿ ਕਿਸਾਨਾਂ ਦੀਆਂ ਮੰਗਾਂ ਮੰਨ ਲਈਆਂ ਜਾਂਦੀਆਂ? ਕੀ ਕਾਰਨ? ਉਹਨਾਂ ਦੇ ਵੱਡੇ ਇਕੱਠ ਦਾ ਕਾਰਨ, ਤੁਹਾਡੇ ਇਕੱਠ ਥੋੜੇ ਜਾਂਦੇ ਆ, ਕੀ ਕਾਰਨ ਹੈ ਇਸ?
ਦੇਖੋ ਜੀ, ਇੱਕ ਗੱਲ ਅਸੀਂ ਸਾਰੀਆਂ ਜਥੇਬੰਦੀਆਂ ਦੀ ਜਿਹੜੀ ਆਗੂ ਟੀਮ ਆ ਮੰਨਦੀ ਹੈ ਕਿ ਜਿੱਡੇ ਵੱਡੇ ਇਕੱਠ ਸਾਡੇ ਮਜ਼ਦੂਰਾਂ ਨੂੰ ਕਰਨੇ ਚਾਹੀਦੇ ਆ, ਜਿੱਡਾ ਵੱਡਾ ਅੰਦੋਲਨ ਸਾਡੇ ਮਜ਼ਦੂਰਾਂ ਨੂੰ ਵਿੱਢਣਾ ਚਾਹੀਦਾ, ਜਿੰਨਾ ਸੰਘਰਸ਼ ਕਰਨਾ ਚਾਹੀਦਾ, ਉਹ ਹਜੇ ਸਾਡਾ ਸੰਘਰਸ਼ ਉਸ ਰੂਪ ਦੇ ਵਿੱਚ ਨਹੀਂ ਹੋ ਰਿਹਾ। ਇਹ ਉਹਦਾ ਨਜਾਇਜ਼ ਫਾਇਦਾ ਸਰਕਾਰਾਂ ਉਠਾ ਰਹੀਆਂ ਨੇਗੀਆਂ, ਇੱਥੋਂ ਦੇ ਪ੍ਰਸ਼ਾਸਨਿਕ ਅਧਿਕਾਰੀ ਵੀ ਉਠਾ ਰਹੇ ਨੇਗੇ। ਸਾਡੇ ਗਰੀਬਾਂ ਦੇ ਘੱਟੋ ਘੱਟ ਲੱਖਾਂ ਦੀ ਗਿਣਤੀ 'ਚ, ਮਤਲਬ ਕਰੋੜਾਂ ਦੀ ਗਿਣਤੀ ਦੇ ਵਿੱਚ ਸੜਕਾਂ ਤੇ ਮਜ਼ਦੂਰਾਂ ਨੂੰ ਆਉਣਾ ਚਾਹੀਦਾ। ਉਹਨਾਂ ਦੀਆਂ ਆਰਥਿਕ ਲੋੜਾਂ ਹੀ ਇੰਨੀਆਂ ਕਿ ਉਹ ਘਰਾਂ 'ਚੋਂ ਸ਼ਾਇਦ ਬਹੁਤਾ ਨਿਕਲ ਵੀ ਨਹੀਂ ਸਕਦੇਗੇ। ਉਹ ਬਹੁਤੇ ਲੰਬੇ ਦਿਨ ਉਹ ਧਰਨਿਆਂ 'ਚ ਨਹੀਂ ਆ ਸਕਦੇ ਜਿਵੇਂ ਕਿਸਾਨ ਆਉਂਦੇ ਆ, ਠੀਕ ਹੈ ਨਾ? ਇਹਨਾਂ ਦੀਆਂ ਨਿੱਤ ਦੀਆਂ ਜਿਹੜੀਆਂ, ਮਤਲਬ ਜੇ ਅੱਜ ਦਿਹਾੜੀ ਮਿਲੂਗੀ, ਅੱਜ ਉਹ ਸ਼ਾਮ ਨੂੰ ਖਾਣਗੇ। ਇਹਨਾਂ ਦਾ ਮਜ਼ਦੂਰਾਂ ਦਾ ਅਸੀਂ ਦੇਖਿਆ ਹਿਸਾਬ ਕਿਤਾਬ ਵੀ ਇਹਨਾਂ ਦੀ ਹਾਲਤ ਵਿਚਾਰਿਆਂ ਦੀ ਇਹ ਹੈ ਇਸ ਵਰਗ ਦੀ ਕਿ ਜੇ ਅੱਜ ਉਹਨਾਂ ਨੂੰ ਦਿਹਾੜੀ ਮਿਲੂ ਤਾਂ ਅੱਜ ਉਹਨਾਂ ਦਾ ਚੁੱਲ੍ਹਾ ਚੱਲੂਗਾ, ਜੇ ਅੱਜ ਉਹਨਾਂ ਨੂੰ ਦਿਹਾੜੀ ਨਹੀਂ ਮਿਲਦੀ ਤਾਂ ਤੜਕੇ ਨੂੰ ਉਹਨਾਂ ਨੂੰ ਫਿਕਰ ਲੱਗ ਜਾਂਦਾ ਹੈ। ਉਹਨਾਂ ਨੂੰ ਆਟੇ ਦਾ ਫਿਕਰ ਲੱਗ ਜਾਂਦਾ, ਉਹਨਾਂ ਨੂੰ ਚਾਹ ਦਾ, ਚੀਨੀ ਦਾ ਫਿਕਰ ਲੱਗ ਜਾਂਦਾ, ਦੁੱਧ ਦਾ ਫਿਕਰ ਲੱਗ ਜਾਂਦਾ। ਉਹਨਾਂ ਦੀਆਂ ਜਿਹੜੀਆਂ ਸੈਂਕੜੇ ਲੋੜਾਂ ਨੇ, ਉਹ ਲਗਾਤਾਰ ਮਤਲਬ ਜਿਹੜੀਆਂ ਮੁਸ਼ਕਲਾਂ ਜਿਹੜੀਆਂ ਵੱਧਦੀਆਂ ਨੇ। ਇਸ ਕਰਕੇ ਸਾਡੇ ਲੋਕਾਂ ਦੇ ਵਿੱਚ ਇੱਕ ਤਾਂ ਜਿਹੜੀ ਸਮਾਜਿਕ ਜਿਹੜੀ ਚੇਤਨਤਾ ਦੀ ਘਾਟ ਹੈ ਜੀ, ਕਿਉਂਕਿ ਇਹ ਵਰਗ ਜਿਹੜਾ ਗਾ ਸ਼ੁਰੂ ਤੋਂ ਲੈ ਕੇ ਪੀੜ੍ਹੀ ਦਰ ਪੀੜ੍ਹੀ ਜਿਹੜਾ ਸਕੂਲਾਂ ਕਾਲਜਾਂ ਦੇ ਵਿੱਚ ਪੜ੍ਹੇ ਨਹੀਂ ਗਏ, ਕੋਈ ਗਿਆਨ ਨਹੀਂ ਇਹਨਾਂ ਨੂੰ ਦਿੱਤਾ ਗਿਆ। ਇਸ ਕਰਕੇ ਵੀ ਇਹਦੇ ਕਈ ਸਾਰੇ ਮਤਲਬ ਫਰਕ ਨੇਗੇ। ਤੇ ਅਸੀਂ ਸਮਝਿਆ, ਅਸੀਂ ਜਥੇਬੰਦੀਆਂ ਵੱਲੋਂ ਲੱਗੇ ਹੋਏ ਹਾਂ ਕਿ ਮਜ਼ਦੂਰਾਂ ਨੂੰ ਚੇਤਨ ਕੀਤਾ ਜਾਵੇ ਇਹ ਸਾਰੀਆਂ ਮੰਗਾਂ ਤੇ, ਤੇ ਉਹਨਾਂ ਨੂੰ ਲਾਮਬੰਦ ਕੀਤਾ ਜਾਵੇ, ਉਹਨਾਂ ਦੇ ਸੰਘਰਸ਼ਾਂ ਨੂੰ ਤਕੜਾ ਕੀਤਾ ਜਾਵੇ, ਤਾਂ ਜਿਹੜੀਆਂ ਸਰਕਾਰਾਂ ਨੇਗੀਆਂ ਇਹ ਸਾਡੀ ਗੱਲ ਫੇਰ ਜਿਹੜੀ ਆ ਸੁਣਨਗੀਆਂ।